ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਆ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਇਹ ਦਿਨ ਹੈਗਾ ਜੀ ਸ਼ਨੀਵਾਰ ਦਾ ਤੇ ਇੱਥੇ ਟਾਈਮ ਹੋ ਚੁੱਕਿਆ, ਸਵੇਰ ਦੇ 4 ਵੱਜ ਚੁੱਕੇ ਨੇ। ਤੇ ਮੈਂ ਸੋਚਿਆ, ਮੈਂ ਕਿਹਾ ਚਲੋ ਅੱਜ ਤੁਹਾਡੇ ਨਾਲ ਸਵੇਰ ਦੀ ਰੂਟੀਨ ਸ਼ੇਅਰ ਕਰਦੇ ਹਾਂ ਕਿ ਆਪਾਂ ਸਵੇਰੇ 4 ਵਜੇ ਤੋਂ ਉੱਠ ਕੇ ਕਿਹੜੇ ਕਿਹੜੇ ਕੰਮ ਕਰਦੇ ਹਾਂ। ਤੇ ਮੈਂ 4 ਵਜੇ ਉੱਠ ਕੇ ਆ ਗਈ ਸੀਗੀ। ਪਹਿਲਾਂ ਜੀ ਮੈਂ ਉੱਪਰ ਚਾਹ ਵਗੈਰਾ ਬਣਾ ਕੇ ਰੱਖ ਆਂਦੀ, ਕਿਉਂਕਿ ਫਿਰ ਬੱਚੇ ਨਾਲ ਉੱਠ ਖੜ੍ਹਦੇ ਨੇ, ਉਹ ਚਾਹ ਮੰਗਦੇ ਨੇ ਉੱਠਦੇ ਸਾਰ। ਜਦੋਂ ਉਹਨਾਂ ਨੇ ਉੱਠਣਾ ਉਦੋਂ ਤੱਕ ਠੰਡੀ ਹੋ ਜੂਗੀ। ਤੇ ਮੈਂ ਆਪਦਾ ਪਾਣੀ ਪੀ ਕੇ, ਟੂਟੀ ਦਾ ਹੀ ਪਾਣੀ ਪੀਂਦੀ ਹੁੰਦੀ ਹਾਂ ਨੋਰਮਲ। ਸਿਆਲਾਂ ਵਿੱਚ ਤਾਂ ਕੋਸਾ ਜਿਹਾ ਕਰ ਲੈਂਦੇ ਹਾਂ, ਇਸ ਟਾਈਮ ਤਾਂ ਹਾਲੇ ਠੀਕ ਹੁੰਦਾ, ਇਹੀ ਪਾਣੀ ਪੀ ਲੈਂਦੇ ਹਾਂ ਟੂਟੀ ਦਾ ਹੀ। ਟੂਟੀ ਦਾ ਪਾਣੀ ਪੀ ਕੇ ਆ ਗਈ ਸੀਗੀ ਥੱਲੇ। ਤੇ ਪਹਿਲਾਂ ਮੈਂ ਖਲ ਭਿਉਂ ਕੇ ਰੱਖਤੀ ਜੀ, ਜਾਨੂੰ ਆਪਣੀ ਖਲ ਭਿੱਜੂਗੀ ਤੇ ਫਿਰ ਆਪਾਂ ਜਾਨੂੰ ਡੰਗਰਾਂ ਥੱਲੇ ਗੋਹਾ ਵਗੈਰਾ ਖਿੱਚ ਦਿੰਦੇ ਹਾਂ, ਕੱਖ ਪਾ ਲੈਂਦੇ ਹਾਂ, ਜਾਨੂੰ ਆਪਣੀ ਖਲ ਭਿੱਜ ਜੂਗੀ। ਕਿਉਂਕਿ ਜੇ ਆਪਾਂ ਖਲ ਪਾ ਕੇ ਹੀ ਧਾਰਾਂ ਚੋਂਦੇ ਹਾਂ, ਨਾਲ ਦੀ ਨਾਲ ਫੀਡ ਦਾ ਕੰਮ ਵੀ ਨਿਬੜ ਜਾਂਦਾ, ਬਾਅਦ 'ਚ ਨਹੀਂ ਪਾਉਣੀ ਪੈਂਦੀ ਆਪਾਂ ਨੂੰ। ਤੇ ਮੈਂ ਇੱਥੇ ਲੱਗੀ ਹੋਈ ਸੀਗੀ ਧੂਣੀ ਮਘਾਉਣ। ਧੂਣੀ ਰਾਤ ਦੀ ਚੱਲ ਰਹੀ ਸੀਗੀ, ਸੀਗਾ ਵਿੱਚ ਥੋੜ੍ਹਾ ਜਿਹਾ ਗੋਹਾ, ਉਹਦੇ ਵਿੱਚ ਨਾ ਅੱਗ ਦੇ ਉੱਤੇ, ਤੇ ਮੈਂ ਤੂੜੀ ਪਾਤੀ, ਤੂੜੀ ਦੇ ਨਾਲ ਮਘ ਜੂਗੀ। ਉਸ ਤੋਂ ਬਾਅਦ ਲੱਗ ਗਏ ਸੀਗੀ ਗੋਹਾ ਖਿੱਚਣ। ਹੁਣ ਜੀ ਆਪਾਂ ਸਾਰਾ ਗੋਹਾ ਖਿੱਚ ਕੇ ਸਾਈਡ 'ਤੇ ਲਾ ਦਾਂਗੇ। ਤੇ ਅੱਜ ਸਵੇਰੇ ਸਾਝਰੇ ਬਲੌਗ ਬਣਾਉਣ ਦਾ ਕਾਰਨ ਇਹ ਵੀ ਸੀ ਕਿ ਕੱਲ੍ਹ ਮੇਰੇ ਤੋਂ ਬਲੌਗ ਨਹੀਂ ਬਣਿਆ ਹੈਗਾ ਕੋਈ, ਅੱਜ ਤੁਹਾਨੂੰ ਫਿਰ ਕੋਈ ਬਲੌਗ ਨਹੀਂ ਮਿਲਣਾ ਸੀਗਾ। ਤਾਂ ਕਰਕੇ ਫਿਰ ਮੈਂ ਸੋਚਿਆ, ਮੈਂ ਚਲੋ ਸਵੇਰੇ ਹੀ ਬਣਾ ਲੈਂਦੇ ਹਾਂ, ਵੀ ਸਵੇਰੇ ਜਦੀ ਅਪਲੋਡ ਕਰ ਦਾਂਗੇ। ਕੱਲ੍ਹ ਬਿਜੀ ਰਹੇ, ਮੈਨੂੰ ਕੁਛ ਇੱਦਾਂ ਸੀਗਾ ਬਈ ਮੇਰਾ ਸੂਟ ਸਿਉਂਤਾ ਜਾਵੇ। ਸਾਰੀ ਦਿਹਾੜੀ ਪਹਿਲਾਂ ਘਰ ਦੇ ਡੇਲੀ ਕੰਮ ਕਰੇ, dailyroutine ਵਾਲੇ, ਫਿਰ ਕੱਪੜੇ ਸਿਉਣ ਲੱਗ ਗਈ ਤੇ ਸਲਵਾਰ ਸਿਰੇ ਲੱਗ ਗਈ ਤੇ ਅੱਜ ਕਮੀਜ਼ ਕਰਾਂਗੇ। ਤੇ ਮੈਨੂੰ ਐਂ ਆ ਫਿਰ ਉਦੋਂ ਮੈਂ ਸਾਫ਼ ਸਫਾਈ ਦਾ ਕੰਮ ਵੀ ਸ਼ੁਰੂ ਕਰਨਾ ਹੈ, ਮੇਲਾ ਨੇੜੇ ਆਉਂਦਾ ਜਾਂਦਾ ਹੈ। ਤਾਂ ਕਰਕੇ ਕੱਲ੍ਹ ਫਿਰ ਨਹੀਂ ਕੁਛ ਵੀ ਸ਼ੂਟ ਹੋਇਆ। ਇੱਕ ਕੱਲ੍ਹ ਪੱਠੇ ਵੱਢਣੇ ਪੈ ਗਏ ਤੇ ਫਿਰ ਜਦੋਂ ਪੱਠਿਆਂ ਦਾ ਕੰਮ ਨਾਲ ਹੋ ਜਾਂਦਾ ਵੱਢਣ ਦਾ, ਫਿਰ ਟਾਈਮ ਨਹੀਂ ਲੱਗਦਾ ਹੈਗਾ ਤੇ ਕਾਫੀ ਕੰਮ ਵੱਧ ਜਾਂਦਾ। ਨਹੀਂ ਤਾਂ ਫਿਰ ਦੋ ਜਣਿਆਂ ਨੇ ਕਰ ਲੈਣਾ ਕਿੱਥੇ, ਫਿਰ ਇੱਕ ਦੇ ਸਿਰ 'ਤੇ ਆ ਜਾਂਦਾ, ਫਿਰ ਟਾਈਮ ਨਹੀਂ ਲੱਗਦਾ ਹੈਗਾ। ਤਾਂ ਕਰਕੇ ਤੇ ਫਿਰ ਅੱਜ ਆਪਾਂ ਸਵੇਰੇ ਹੀ ਬਣਾਉਂਦੇ ਹਾਂ ਬਲੌਗ, ਨਾਲੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਆਪਾਂ ਸਵੇਰੇ 4 ਵਜੇ ਤੋਂ। ਤੇ ਇੱਥੇ ਮੈਂ 4:30 ਹੋਏ ਹੋਏ ਸੀ, ਉੱਠ ਤਾਂ ਮੈਂ 4 ਵਜੇ ਖੜ੍ਹੀ ਸੀ। ਜਿਵੇਂ ਤੁਹਾਨੂੰ ਦੱਸਿਆ ਵੀ ਚਾਹ ਧਰੀ, ਚਾਹ ਧਰਦੇ ਧਰਾਉਂਦਿਆਂ ਨੂੰ ਹੈ ਨਾ, ਪਾਣੀ ਵਗੈਰਾ ਪੀਂਦੇ ਨੂੰ ਅੱਧਾ ਘੰਟਾ ਲੱਗ ਜਾਂਦਾ, ਇੱਦਾਂ ਹੀ ਫਰੈਸ਼ ਜਿਹੇ ਹੁੰਦੇ ਹੁੰਦੇ। ਤੇ ਬਸ ਫਿਰ ਉਸ ਤੋਂ ਬਾਅਦ 4:30 ਵਜੇ ਆ ਗਈ ਸੀਗੀ ਨੀਚੇ ਤੇ ਇੱਥੇ ਗੋਹਾ ਵਗੈਰਾ ਖਿੱਚ ਦਾਂਗੇ। ਗੋਹਾ ਖਿੱਚ ਕੇ ਉਸ ਤੋਂ ਬਾਅਦ ਜੀ ਪਾਵਾਂਗੇ ਆਪਾਂ ਪੱਠੇ।
ਪੱਠੇ ਪਾ ਕੇ ਫਿਰ ਉਹਦੇ ਉੱਤੇ ਖਲ ਪਾ ਕੇ ਆਪਾਂ ਚੋ ਲੈਂਦੇ ਹੁੰਦੇ ਹਾਂ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਹਾਂ। ਪਹਿਲਾਂ ਧੂਣੀ ਦੇ ਉੱਤੇ ਥੋੜ੍ਹੇ ਜਿਹੇ ਗੋਹੇ ਲਾ ਦਈਏ, ਕਿਉਂਕਿ ਜੀ ਆਪਣੀ ਧੂਣੀ ਗਈ ਮਘ। ਧੂਣੀ ਮਘੀ ਤੋਂ ਬਾਅਦ ਹੁਣ ਉੱਪਰ ਉਹਦੇ ਪਾਥੀਆਂ ਜਿਹੀਆਂ ਪਈਆਂ ਸੀਗੀਆਂ, ਉਹ ਲਾ ਦਾਂਗੇ, ਫਿਰ ਧੂਣੀ ਵਧੀਆ ਚੱਲੀ ਜਾਂਦੀ ਹੁੰਦੀ ਹੈ। ਨਹੀਂ ਤਾਂ ਫਿਰ ਥੋੜ੍ਹਾ ਜਿਹਾ ਚਿਰ ਧੂੰਆਂ ਹੋ ਕੇ ਹਟ ਜਾਂਦਾ, ਜਿਹੜੀ ਤੂੜੀ ਜਿਹੀ ਪਾਉਂਦੇ ਆਪਾਂ, ਫਿਰ ਟਿਕ ਕੇ ਖੜ੍ਹੀਆਂ ਰਹਿੰਦੀਆਂ ਨੇ, ਨਹੀਂ ਤਾਂ ਮੱਛਰ ਲੜਦਾ ਇਹਨਾਂ ਦੇ ਜਦੋਂ ਧਾਰ ਚੋਂਦੇ ਹਾਂ। ਤਾਂ ਕਰਕੇ ਐਨ ਸਮਾਰ ਕੇ ਧੂਣੀ ਮਘਾ ਕੇ ਬੈਠਣਾ ਪੈਂਦਾ ਇਹਨਾਂ ਦੇ ਥੱਲੇ, ਫਿਰ ਲੱਤਾਂ ਮਾਰਦੀਆਂ ਨੇ। ਨਹੀਂ, ਮੱਛਰ ਬਹੁਤ ਦੰਦੀ ਵੱਢਦਾ ਬੁਰੀ, ਜਦੋਂ ਫਿਰ ਪੈਰੇ ਪੈਰ ਖਾ ਜਾਂਦਾ। ਚਲੋ ਹੁਣ ਮੱਛਰ ਹੈ ਨਾ ਵੈਸੇ ਹੁਣ ਤਾਂ ਘੱਟ ਜੂਗਾ, ਕਿਉਂਕਿ ਜੀ ਹੁਣ ਜਾਲਾ ਪੈ ਗਿਆ ਥੋੜ੍ਹਾ ਜਿਹਾ ਧਾਨਾਂ ਨੂੰ। ਤੇ ਆਹ ਦੇਖੋ, ਮੈਂ ਤੁਹਾਨੂੰ ਦਿਖਾ ਰਹੀ ਸੀ ਵੀ ਇੰਨਾ ਹਨੇਰਾ ਏ, ਬਹੁਤ ਹਨੇਰਾ ਸੀਗਾ। ਗੁਰਦੁਆਰਾ ਸਾਹਿਬ ਬਾਬਾ ਜੀ ਲੱਗੇ ਹੋਏ ਸੀਗੇ। ਤੇ ਉਸ ਤੋਂ ਬਾਅਦ ਜੀ ਹੁਣ ਆ ਗਏ ਆਪਾਂ ਇਹ ਪੱਠਿਆਂ ਕੋਲ। ਹੁਣ ਆਪਾਂ ਪੱਠੇ ਪਾ ਲਾਂਗੇ ਤੂੜੀ ਰਲਾ ਕੇ, ਜਿੰਨੇ ਕੁ ਹੈਗੇ ਨੇ ਜੀ ਹਲੇ ਇਹ ਪਾ ਦਾਂਗੇ, ਕਿਉਂਕਿ ਜੀ ਹਲੇ ਪੱਠੇ ਜਿਹੜੇ ਵੱਢੇ ਸੀਗੇ ਉਹ ਤਿੰਨ ਭਰੀਆਂ ਤਾਂ ਕੱਲ੍ਹ ਸਹਿਜਪ੍ਰੀਤ ਚੁਕਾ ਗਿਆ ਸੀਗਾ। ਫਿਰ ਉਹ ਚਲੇ ਜਾਂਦਾ ਗੁਰਦੁਆਰਾ ਸਾਹਿਬ, ਮਤਲਬ 6:30 ਵਜੇ ਗੁਰਦੁਆਰਾ ਸਾਹਿਬ ਚਲੇ ਗਿਆ ਸੀਗਾ। ਫਿਰ ਮੈਂ ਨਾ ਪੱਠੇ ਵੱਢ ਕੇ ਉੱਥੇ ਹੀ ਭਰੀਆਂ ਪਾ ਕੇ ਰੱਖ ਆਈ ਸੀਗੀ। ਮੈਂ ਕਿਹਾ ਚਲੋ ਸਵੇਰੇ ਚੱਕ ਲਾਂਗੇ, ਹੈ ਨਾ। ਤੇ ਆਹ ਤਿੰਨ ਭਰੀਆਂ ਦੇ ਵਿੱਚੋਂ ਬਚਿਆ ਹੋਇਆ ਸੀਗਾ ਜਿਹੜਾ, ਤੇ ਇਹ ਆਪਾਂ ਰਲਾ ਕੇ ਤੂੜੀ ਦੇ ਵਿੱਚ ਪਾ ਦਾਂਗੇ। ਫਿਰ ਇਹਦੇ ਨਾਲ ਧਾਰਾਂ ਵਗੈਰਾ ਚੋਈਆਂ ਜਾਣਗੀਆਂ, ਜਦ ਨੂੰ ਫਿਰ ਦਿਨ ਚੜ੍ਹ ਜੂਗਾ ਤੇ ਉਹਦਾ ਪਾਪਾ ਉੱਠ ਖੜੂਗਾ, ਫਿਰ ਉਹਨੂੰ ਕਹਿ ਕੇ ਚੁਕਵਾ ਲਾਂਗੇ ਆਪਾਂ। ਤੇ ਨਹੀਂ ਤਾਂ ਜੀ ਮੈਂ ਆਪ ਵੀ ਚੱਕ ਲੈਂਦੀ ਹੁੰਦੀ ਹਾਂ, ਪਰ ਹੁਣ ਪੱਠੇ ਥੋੜ੍ਹੇ ਜਿਹੇ ਭਾਰੀ ਨੇ। ਬਾਜਰਾ ਜਿਹਾ ਬੀਜਿਆ ਹੋਇਆ ਜਿਹੜਾ, ਉਹ ਲੰਬਾ ਬਾਹਲਾ ਹੋਣ ਕਰਕੇ ਭਾਰੀ ਹੋਏ ਹੋਏ ਨੇ ਤੇ ਉਹ ਇਕੱਲਿਆਂ ਤੋਂ ਨਹੀਂ ਚੱਕ ਹੁੰਦਾ ਹੈਗਾ, ਫਿਰ ਦੋ ਜਣਿਆਂ ਤੋਂ ਚੁਕਵਾਉਣਾ ਪੈਂਦਾ। ਤਾਂ ਕਰਕੇ ਫਿਰ ਮੈਂ ਨਹੀਂ ਚੱਕੇ ਹੈਗੇ ਇਕੱਲੀ ਨੇ। ਇੱਕ 'ਚ ਇਕੱਲੇ ਚੱਕ ਲੈਂਦੇ ਹਾਂ, ਫਿਰ ਜ਼ੋਰ ਭਾਰ ਦਾ ਕੰਮ ਕਰ ਲੈਂਦੇ ਹਾਂ, ਮੇਰੀ ਢੂਹੀ ਦੁਖਣ ਲੱਗ ਜਾਂਦੀ ਆ ਤੇ ਫਿਰ ਔਖੇ ਹੋ ਜਾਂਦੇ ਹਾਂ। ਮੇਰੇ ਧਰਨ ਵਗੈਰਾ ਬਹੁਤ ਛੇਤੀ ਪੈਂਦੀ ਆ ਤੇ ਇੱਕ ਹੱਡੀ ਪਤਾ ਨਹੀਂ ਕੀ ਅੰਦਰੋਂ ਉਹ ਦੁਖਦੀ ਰਹਿੰਦੀ ਆ ਢੂਹੀ ਦੀ, ਕਾਫੀ ਤਕਲੀਫ ਜਿਹੀ ਰਹਿੰਦੀ ਆ। ਫਿਰ ਹੌਲੀ ਹੌਲੀ ਲੋਟ ਆਉਂਦੀ ਹੈ, ਫਿਰ ਸਾਰਾ ਕੰਮ ਖੜ੍ਹ ਜਾਂਦਾ ਮੇਰਾ। ਤਾਂ ਕਰਕੇ ਫਿਰ ਮੈਂ ਨਹੀਂ ਜ਼ੋਰ ਭਾਰ ਦਾ ਜ਼ਿਆਦਾ ਤੇ ਚੱਕਦੀ ਹੈਗੀ, ਨਾਲ ਚੁਕਵਾ ਲੈਂਦੀ ਹੁੰਦੀ ਹਾਂ ਸਹਿਜਪ੍ਰੀਤ ਉਹਨਾਂ ਤੋਂ। ਤੇ ਇੱਥੇ ਜੀ ਆਪਾਂ ਹੁਣ ਸਾਰੇ ਇਹ ਪੱਠੇ ਇਕੱਠੇ ਕਰਕੇ ਉਸ ਤੋਂ ਬਾਅਦ ਪਾ ਦਾਂਗੇ ਪਸ਼ੂਆਂ ਨੂੰ। ਸੋਹਣ ਵਗੈਰਾ ਲਾ ਲਾਂਗੇ ਮੋਟੀ ਮੋਟੀ, ਕਿਉਂਕਿ ਜੀ ਹਾਲੇ ਆਪਾਂ ਨੇ ਤੁਹਾਨੂੰ ਦੱਸਿਆ ਵੀ ਪੱਠੇ ਲੈ ਕੇ ਆਉਣੇ ਚੱਕ ਕੇ, ਤਿੰਨ ਭਰੀਆਂ ਵੱਢੀਆਂ ਪਈਆਂ ਨੇ ਆਪਣੀਆਂ ਬਾਹਰ, ਤਾਂ ਕਰਕੇ ਆਪਾਂ ਮੋਟਾ ਮੋਟਾ ਇਕੱਠਾ ਕਰ ਲਾਂਗੇ। ਬਾਕੀ ਫਿਰ ਇਹਦੇ ਉੱਪਰ ਟੋਕਾ ਦੁਬਾਰਾ ਕਰ ਲਾਂਗੇ, ਫਿਰ ਪਸ਼ੂਆਂ ਨੂੰ ਹੋਰ ਵੀ ਪਾਉਣੇ ਨੇ ਤੇ ਆਪਣੇ ਇਹ ਬੈੜੀ ਆ ਝੋਟੀ ਨੂੰ ਪੈ ਜਾਣਗੇ ਜਿੰਨੇ ਕੁ ਹੈਗੇ ਨੇ। ਤੇ ਆਪਾਂ ਦੋਏ ਇਸ ਵੇਲੇ, ਹੁਣ ਤਾਂ ਜੀ ਦੋਏ ਨੇ ਦੁੱਧ ਦੇਣ ਵਾਲੀਆਂ, ਇੱਕ ਝੋਟੀ ਆ, ਇੱਕ ਗਾਂ ਆ। ਤੇ ਇੱਕ ਆਪਣੀ ਮੈਂਸ, ਜਿਹੜੀ ਬੜੀ ਮੈਂਸ ਸੀ, ਉਹ ਹਟ ਗਈ ਦੁੱਧ ਦੇਣੋਂ, ਛੱਡਤੀ, ਕਿਉਂਕਿ ਜੀ ਉਹ ਵੀ ਸੂਣ ਵਾਲੀ ਆ ਫਿਰ, ਤੇ ਉਹ ਗਾਹਾਂ ਜਾ ਕੇ ਸਿਆਲਾਂ 'ਚ ਸੂਊਗੀ।
ਤੇ ਬਸ ਹੁਣ ਆਪਣੇ ਕੋਲ ਦੋ ਹੀ ਪਸ਼ੂ ਨੇ ਦੁੱਧ ਵਾਲੇ। ਤੇ ਇਹ ਵੀ ਪੱਠੇ ਖਾ ਕੇ ਹਟਦੀ ਆ ਜਿਹੜੀ ਝੋਟੀ ਆ। ਜਿੰਨਾ ਚਿਰ ਇਹ ਢਿੱਡ ਨਾ ਭਰੇ ਨਾ, ਉਨਾ ਚਿਰ ਇਹਨੂੰ ਦੁੱਧ ਨਹੀਂ ਦੇਣਾ ਹੈਗਾ, ਤਾਂ ਕਰਕੇ ਇਹਨੂੰ ਪੱਠੇ ਪਹਿਲਾਂ ਪਾਉਣੇ ਪੈਂਦੇ ਨੇ। ਤੇ ਬਸ ਜੀ ਹੁਣ ਮੈਂ ਇਕੱਠਾ ਕਰ ਲਿਆ ਤੇ ਬਸ ਤੂੜੀ ਰਲਾ ਕੇ ਹੁਣ ਆਪਾਂ ਪਾ ਦਾਂਗੇ ਖੁਰਲੀ ਦੇ ਵਿੱਚ। ਪੱਠੇ ਆਪਾਂ ਇਹ ਪੱਲੀ ਦੇ ਨਾਲ ਪਾਉਂਦੇ ਹੁੰਦੇ ਹਾਂ, ਟੋਕਰਾ ਨਹੀਂ ਹੈਗਾ, ਬਸ ਇਹਦੇ ਨਾਲ ਹੀ ਮਗਰੀ ਮਾਰ ਕੇ ਨਾ ਪਾ ਦਿੰਦੇ ਹੁੰਦੇ ਹਾਂ। ਟੋਕਰਾ ਇੱਦਾਂ ਹੈ, ਜਦੋਂ ਫਿਰ ਇਕੱਲੇ ਬੰਦੇ ਨੇ ਚੱਕਣਾ ਨਾ, ਢਿੱਡ 'ਤੇ ਚੁੱਭਦਾ ਜਦੋਂ ਚੱਕ ਕੇ ਲਿਜਾਂਦੇ ਹਾਂ ਉਹਨੂੰ, ਤੁਰ ਨਹੀਂ ਹੁੰਦਾ ਹੈਗਾ। ਤੇ ਜਿਹਦਾ ਨਾਲ ਚੁਕਾਉਣਾ ਹੋਵੇ ਕਿਸੇ ਨੇ ਫਿਰ ਤਾਂ ਚਲੋ ਸਿਰ 'ਤੇ ਰੱਖ ਕੇ ਸਿੱਟ ਹੋ ਜਾਂਦਾ, ਪਰ ਇੱਦਾਂ ਪੱਲੀ ਚਲੋ ਮਗਰੀ ਜਿਹੀ ਲੱਗ ਜਾਂਦੀ ਆ ਤੇ ਪਾਉਣੇ ਸੌਖੇ ਨੇ, ਨਹੀਂ ਤਾਂ ਫਿਰ ਉਹ ਮੂੰਹ ਮਾਰਦੀਆਂ ਨੇ। ਤੇ ਚਲੋ ਜੀ ਆਪਾਂ ਨੇ ਪੱਠੇ ਵਗੈਰਾ ਪਾਤੇ। ਦੇਖੋ ਇਹ ਖੜੀ ਦੇਖਦੀ ਆ, ਹੁਣ ਇਹਨੇ ਹਾਲੇ ਪੱਠੇ ਨਹੀਂ ਖਾਣੇ ਹੈਗੇ, ਇਹਨੂੰ ਪਤਾ ਹੈ ਵੀ ਧਾਰ ਚੋਣੀ ਆ, ਖਲ ਲੈ ਕੇ ਆਊਗੀ, ਤਾਂ ਕਰਕੇ ਬੈੜੀ ਮੇਰੇ ਵੱਲ ਝਾਕ ਰਹੀ ਆ। ਤੇ ਹੁਣ ਆਪਾਂ ਚੋ ਲਾਂਗੇ ਧਾਰ। ਧਾਰਾਂ ਦੀ ਵੀਡੀਓ ਤੁਹਾਡੇ ਨਾਲ ਨਹੀਂ ਸ਼ੇਅਰ ਕਰਦੇ ਹੈਗੇ, ਕਿਉਂਕਿ ਜੀ ਫਿਰ ਵੀਡੀਓ ਬਹੁਤ ਲੰਬੀ ਹੋ ਜਾਣੀ ਆ ਤੇ ਨਾਲੇ ਹਨੇਰਾ ਪੈ ਰਿਹਾ ਹੈ ਨਾ ਵੀਡੀਓ ਦੇ ਵਿੱਚ, ਤੇ ਤਾਂ ਕਰਕੇ ਹੁਣ ਫਿਰ ਮੈਂ ਇੱਥੇ ਹੀ ਬੰਦ ਕਰ ਦੂੰਗੀ। ਹਾਂ, ਹੁਣ ਪਹਿਲਾਂ ਆਪਾਂ ਬੈੜੀ ਦੀ ਧਾਰ ਚੋਵਾਂਗੇ। ਬੈੜੀ ਦੀ ਧਾਰ ਚੋਂਦੇ ਚੋਂਦੇ ਜਾਨੂੰ ਥੋੜ੍ਹਾ ਜਿਹਾ ਦਿਨ ਹੋਰ ਚੜ੍ਹ ਜੂਗਾ। ਇੱਥੇ ਇੱਕ 5:15 ਦਾ ਟਾਈਮ ਹੋ ਗਿਆ ਸੀਗਾ। ਇਹ 5:15 ਵਜੇ ਮੈਂ ਧਾਰਾਂ ਚੋਣ ਲੱਗੀ ਸੀ। ਦੇਖ ਲਓ, 4:30 ਤੋਂ 5:15 ਹੋ ਗਏ। ਬਸ ਇੱਦਾਂ ਥੋੜ੍ਹੇ ਥੋੜ੍ਹੇ ਨਾਲ ਬਸ ਇੰਨੇ ਕੁ ਕੰਮ ਕਰਦਿਆਂ ਕਰਦਿਆਂ ਕਾਫੀ ਦਿਨ ਚੜ੍ਹ ਜਾਂਦਾ ਤੇ ਟਾਈਮ ਵੀ ਇੱਕ ਲਖਤ ਹੋਈ ਜਾਂਦਾ। ਹੁਣ ਗਾਹਾਂ ਦੀ ਗਾਹਾਂ ਤਾਂ ਦਿਨ ਛੋਟੇ ਹੋਣ ਲੱਗ ਗਏ, ਫਿਰ ਔਖਾ ਹੋ ਜਾਂਦਾ, ਕੰਮ ਨਹੀਂ ਕਿਸੇ ਲੋਟ ਮੁੱਕਦਾ ਹੈਗਾ। ਤੇ ਬੈੜੀ 'ਤੇ ਪਾ ਦਾਂਗੇ ਰੱਸੀ। ਤੇ ਚਲੋ ਜੀ ਹੁਣ ਆਪਾਂ ਲੱਗ ਗਏ ਧਾਰਾਂ ਚੋਣ। ਧਾਰਾਂ ਚੋਂਦੇ ਚੋਂਦੇ ਦਿਨ ਚੜ੍ਹ ਜਾਣਾ। ਲਓ ਜੀ ਧਾਰਾਂ ਚੋ ਲਈਆਂ ਆਪਾਂ ਨੇ ਤੇ ਚੋ ਕੇ ਦੁੱਧ ਪਾ ਆਂਦਾ ਤੇ ਜਸਕਰਨ ਵੀ ਉੱਠ ਖੜਿਆ, ਉੱਠ ਕੇ ਆ ਗਿਆ। ਹੁਣ ਇਹ ਮੇਰੇ ਤੋਂ ਮੰਗ ਰਿਹਾ ਸੀਗਾ ਚਾਹ। ਚਾਹ ਮੈਂ ਹਲੇ ਇਹਨੂੰ ਨਹੀਂ ਦਊਂਗੀ ਜਾ ਕੇ, ਕਿਉਂਕਿ ਜੀ ਹਲੇ ਮੇਰਾ ਰਹਿੰਦਾ ਸੀਗਾ। ਹੈਲੋ ਕਰ ਰਿਹਾ, ਸੁਸਤੀ ਪਈ ਹੋਈ ਇਹਨੂੰ। ਤੇ ਇਹ ਪੁੱਛ ਰਿਹਾ ਸੀਗਾ ਜੀ ਇਹ ਇੱਥੇ ਵੀ ਆਹ ਮੋਬਾਇਲ ਨੂੰ ਕੀ ਲੱਗ ਗਿਆ, ਕਿਉਂਕਿ ਜੀ ਮੋਬਾਇਲ ਅੱਜ ਫੇਰ ਗਿਰ ਗਿਆ ਸੀਗਾ, ਸਟੈਂਡ 'ਤੇ ਲੱਗਿਆ ਹੋਇਆ। ਜਦੋਂ ਮੈਂ ਬੈੜੀ ਦੀ ਧਾਰ ਚੋ ਰਹੀ ਸੀ ਨਾ, ਇੱਕ ਲਖਤ ਹਵਾ ਜਿਹੀ ਆਈ, ਕਾਫੀ ਹਵਾ ਚੱਲ ਪਈ ਸੀਗੀ ਤੇ ਸਟੈਂਡ ਗਿਰ ਗਿਆ, ਪਰ ਬਚ ਗਿਆ ਮੋਬਾਇਲ। ਉਹਦੀ ਸਟੈਂਡ ਦੀ ਜ਼ਰੂਰ ਲਾਈਟ ਜਿਹੀ ਟੁੱਟ ਗਈ ਤੇ ਪਰ ਮੋਬਾਇਲ ਬਚ ਗਿਆ। ਹਵਾ ਨਾਲ ਗਿਰ ਜਾਂਦਾ, ਹੌਲਾ ਹੋਣ ਕਰਕੇ, ਜਦੋਂ ਮਾੜੀ ਮੋਟੀ ਹਵਾ ਆਉਂਦੀ ਜਦੇ ਸਟੈਂਡ ਜਿਹਾ ਗਿਰ ਜਾਂਦਾ। ਬਸ ਜੀ ਹੁਣ ਆਪਾਂ ਕਰ ਦਾਂਗੇ ਗੋਹਾ ਇਹਨਾਂ ਦੁਬਾਰਾ ਫੇਰ ਕਰਤਾ ਸੀਗਾ, ਉਹ ਖਿੱਚ ਕੇ ਹੋਰ ਸੀਗੇ। ਤੇ ਹੁਣ ਲਾਉਂਗੀ ਮੈਂ ਇੱਥੇ ਝਾੜੂ। ਤੇ ਆਪਾਂ ਨੇ ਪੱਠੇ ਵਗੈਰਾ ਵੀ ਬਾਹਰੋਂ ਚੱਕ ਲਿਆਂਦੇ ਸੀਗੇ। ਤਿੰਨ ਭਰੀਆਂ ਜਿਹੜੀਆਂ ਪਈਆਂ ਸੀਗੀਆਂ, ਉਹਨੂੰ ਪਾਪਾ ਆ ਗਿਆ ਸੀਗਾ ਉੱਠ ਕੇ, ਉਹਨੂੰ ਮੈਂ ਕਹਿ ਤਾ, ਮੈਂ ਹੁਣ ਭਰੀਆਂ ਤੇ ਚੁਕਾ ਦੇ ਤੇ ਇੱਕ ਟੋਕਾ ਕਰ ਦੇ, ਮੈਂ ਕਿਹਾ ਵੀ ਕੱਖ ਚਲੋ ਮੈਂ ਪਾ ਦੂੰਗੀ। ਤੇ ਟੋਕਾ ਕਰਵਾ ਲਿਆ ਸੀਗਾ ਕਹਿ ਕੇ, ਤੇ ਭਰੀਆਂ ਚੁਕਵਾ ਲਈਆਂ ਸੀਗੀਆਂ। ਫਿਰ ਮੈਂ ਲੱਗ ਗਈ ਸੀਗੀ ਇੱਥੇ ਗੋਹਾ ਇਕੱਠਾ ਕਰਨ। ਗੋਹਾ ਸੁੰਬਰ ਕੇ ਰੱਖ ਦਾਂਗੇ ਹਾਲੇ ਤੇ ਚੱਕਾਂਗੇ ਨਹੀਂ, ਚੱਕਾਂਗੀ ਬਾਅਦ 'ਚ, ਕਿਉਂਕਿ ਜੀ ਹੁਣ ਤੁਹਾਨੂੰ ਜਿਵੇਂ ਪਤਾ ਹੀ ਹੈ, ਦੱਸਿਆ ਵੀ ਜਸਕਰਨ ਉੱਠ ਖੜ੍ਹਿਆ ਸੀਗਾ, ਫਿਰ ਉਹ ਚਾਹ ਮੰਗੀ ਜਾਂਦਾ, ਤਾਂ ਉਹਨੂੰ ਚਾਹ ਦੇਣੀ ਸੀਗੀ। ਨਾਲੇ ਮੈਨੂੰ ਇੱਦਾਂ ਸੀਗਾ ਵੀ ਚਲੋ ਨਾਲੇ ਦੁੱਧ ਰੱਖ ਆਊਂਗੀ ਉੱਪਰ ਜਾ ਕੇ, ਵੀ ਦੁੱਧ ਸਾਂਭ ਆਊਂਗੀ, ਨਾਲੇ ਉਹਨੂੰ ਚਾਹ ਵਗੈਰਾ ਦੇ ਆਊਂ, ਨਾਲੇ ਆਪ ਚਾਹ ਪੀਣੀ ਸੀਗੀ ਹਾਲੇ। ਦੇਖ ਲਓ ਕਿੰਨਾ ਟਾਈਮ ਹੋ ਗਿਆ ਇੱਥੇ, 5:30 ਤੋਂ ਉੱਤੇ ਹੀ ਹੋ ਗਿਆ ਹੋਣਾ, ਇਹ ਵੱਜ ਗਏ ਹੋਣੇ ਆ ਜੀ 6 ਕੁ ਸ਼ਾਇਦ। ਤੇ ਉਦੋਂ ਜਾ ਕੇ ਚਾਹ ਪੀਣੀ ਸੀਗੀ ਫਿਰ ਇਹ ਇਕੱਠੇ ਕਰਕੇ, ਕਿਉਂਕਿ ਜੀ ਟਾਈਮ ਤਾਂ ਲੱਗ ਗਿਆ ਵੀ ਬਾਹਰੋਂ ਪੱਠੇ ਵੀ ਚੁਕਵਾ ਕੇ ਲਿਆਂਦੇ ਹੈ ਨਾ, ਤੇ ਫਿਰ ਵਿੱਚ ਜਾ ਕੇ ਦੁੱਧ ਪਾ ਕੇ ਆਈ, ਦੋਧੀ ਆ ਗਿਆ ਸੀਗਾ, ਉੱਥੇ ਵੀ ਟਾਈਮ ਲੱਗ ਜਾਂਦਾ, ਫੈਂਟ ਵਗੈਰਾ ਕੱਢਣੀ ਹੁੰਦੀ ਆ। ਤੇ ਇੱਥੇ ਤਾਂ ਪਾਪਾ ਕਹਿ ਰਹੇ ਸੀਗੇ ਵੀ ਭਰ ਦੇ ਤਸਲੇ, ਵੀ ਮੈਂ ਚੁਕਵਾ ਦਿੰਦਾ ਤੇਰੇ ਨਾਲ। ਮੈਂ ਕਿਹਾ ਨਹੀਂ ਵੀ ਮੈਂ ਹਾਲੇ ਨਹੀਂ ਚੱਕਣਾ ਹੈਗਾ ਗੋਹਾ, ਕਿਉਂਕਿ ਵੀ ਗੋਹਾ ਆਪਾਂ ਨੇ ਖੇਤ 'ਚ ਸਿੱਟ ਕੇ ਆਉਣਾ ਸੀ, ਗੋਬਰ ਗੈਸ 'ਚ ਤਾਂ ਪਾਉਣਾ ਨਹੀਂ ਸੀਗਾ। ਵੀ ਮੈਂ ਕਿਹਾ ਵੀ ਪਹਿਲਾਂ ਮੈਨੂੰ ਬੱਚਿਆਂ ਨੂੰ ਚਾਹ ਦੇ ਆਉਣ ਦੇ, ਵੀ ਚਾਹ ਮੰਗਦੇ ਨੇ ਉਹ, ਤੇ ਨਾਲ ਉੱਠ ਖੜ੍ਹਨਗੇ। ਫਿਰ ਸਕੂਲ ਵੀ ਜਾਣਾ ਸੀਗਾ ਜੀ ਉਹਨਾਂ ਨੇ, ਅੱਜ ਸ਼ਨੀਵਾਰ ਸੀਗਾ, ਅੱਜ ਤਾਂ ਸਕੂਲ ਲੱਗਣਾ ਸੀਗਾ, ਚਲੋ ਕੱਲ੍ਹ ਨੂੰ ਤਾਂ ਐਤਵਾਰ ਦੀ ਛੁੱਟੀ ਆ ਜੂਗੀ। ਤੇ ਆਪਾਂ ਨੇ ਇਹ ਗੋਹਾ ਸਾਰੇ ਵਿੱਚ ਇਕੱਠਾ ਕਰਤਾ ਸੀਗਾ, ਕਿਉਂਕਿ ਜੀ ਗੋਬਰ ਗੈਸ 'ਚ ਨਹੀਂ ਪਾਉਣਾ ਸੀਗਾ, ਫਿਰ ਇੱਦਾਂ ਹੀ ਸੁੰਬਰ ਕੇ ਸਾਰਾ ਆਪਾਂ ਸੁੱਟ ਦਿੰਦੇ ਹੁੰਦੇ ਹਾਂ। ਬਾਕੀ ਜੀ ਜੇ ਤੁਹਾਨੂੰ ਵੀਡੀਓ ਪਸੰਦ ਆਉਂਦੀ ਨੇ, ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਪਲੀਜ਼ ਵਾਚ ਜ਼ਰੂਰ ਕਰ ਲਿਆ ਕਰੋ ਵੀਡੀਓ ਨੂੰ, ਤਾਂ ਜੋ ਵਾਚ ਟਾਈਮ ਕੰਪਲੀਟ ਹੋ ਜਾਵੇ। ਤੇ ਹੁਣ ਤਾਂ ਜੀ ਕਾਫੀ ਟਾਈਮ ਹੋ ਗਿਆ ਤੇ ਚੈਨਲ ਸ਼ੁਰੂ ਕਰੇ ਨੂੰ, ਪਲੀਜ਼ ਪੂਰਾ ਕਰਾ ਦਿਓ ਵਾਚ ਟਾਈਮ, ਨਹੀਂ ਤਾਂ ਜੀ ਆਪਣਾ ਜਦੋਂ ਹੁਣ ਆਪਣਾ ਇੱਕ ਸਾਲ ਹੋ ਜਾਂਦਾ, ਫਿਰ ਵਿੱਚੋਂ ਕਟੌਤੀ ਕਰਨ ਲੱਗ ਜਾਂਦੇ ਨੇ ਉਹ ਵਾਚ ਟਾਈਮ ਦੀ, ਉਹਨਾਂ ਨੇ ਵਾਚ ਟਾਈਮ ਦੀ ਕਟੌਤੀ ਕਰਨ ਲੱਗ ਜਾਣੀ ਆ। ਪਲੀਜ਼ ਸਾਲ ਹੋਣ ਤੋਂ ਪਹਿਲਾਂ ਪਹਿਲਾਂ ਮੇਰਾ ਵਾਚ ਟਾਈਮ ਕੰਪਲੀਟ ਕਰਾ ਦਿਓ। 3 ਸਤੰਬਰ ਨੂੰ ਆਪਣਾ ਸਾਲ ਪੂਰਾ ਹੋ ਜਾਣਾ ਵੀਡੀਓ ਪਾਉਂਦਿਆਂ ਨੂੰ। ਤੇ ਚਲੋ ਜੀ, ਇੱਥੇ ਹੁਣ ਆਪਾਂ ਨੇ ਸਾਰਾ ਹੀ ਇਕੱਠਾ ਕਰਤਾ ਗੋਹਾ। ਤੇ
ਲਓ ਜੀ, ਆਪਾਂ ਨੇ ਧਾਰਾਂ ਵਗੈਰਾ ਚੋਤੀਆਂ ਤੇ ਦੁੱਧ ਵੀ ਪਾਤਾ ਤੇ ਗੋਹਾ ਮੈਂ ਇਕੱਠਾ ਕਰਕੇ ਰੱਖਤਾ। ਆ ਕੇ ਸੁੰਬਰਦੀ ਹਾਂ, ਕਿਉਂਕਿ ਜਸਕਰਨ ਹੋਣੀ ਉੱਠ ਖੜ੍ਹੇ, ਉਹ ਚਾਹ ਮੰਗਦੇ ਨੇ, ਉਹਨਾਂ ਨੂੰ ਚਾਹ ਦਿੰਦੇ ਆ ਜਾ ਕੇ। ਤੇ ਸਵੇਰ ਦੇ 4 ਵਜੇ ਦੇ ਉੱਠੇ ਹੋਏ, ਦੇਖ ਲਓ ਜੀ, ਇੰਨਾ ਦਿਨ ਚੜ੍ਹ ਗਿਆ। ਠੀਕ ਦਾ।
ਇੰਨਾ ਚਾਨਣਾ ਹੋ ਚੁੱਕਿਆ ਹੈ। ਤੇ ਬਸ ਹੁਣ ਟਾਈਮ ਪਤਾ ਨਹੀਂ ਕੀ ਹੋ ਗਿਆ। ਤੇ ਸਵੇਰ ਦੇ 4 ਵਜੇ ਦੇ ਲੱਗੇ ਹੋਏ ਸੀਗੇ, ਹਨੇਰੇ ਉੱਠ ਖੜ੍ਹਦੇ ਆ। ਤੇ ਹੁਣ ਹੋ ਗਏ 6:15, 6:15 ਦਾ ਟਾਈਮ ਹੋ ਗਿਆ। ਤੇ ਆਪਾਂ ਹੁਣ ਬਲੌਗ the and ਵੀ ਇੱਥੇ ਹੀ ਕਰਦੇ ਹਾਂ ਤੇ ਫੇਰ ਮਿਲਾਂਗੇ ਤੁਹਾਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਜੇਕਰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਮਿਲਾਂਗੇ ਕੱਲ੍ਹ ਨੂੰ, ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ।